ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਆਪਾਂ ਸਾਰੇ ਇਹ ਕਹਿੰਦੇ ਰਹਿੰਦੇ, ਰੌਲਾ ਪਾਉਂਦੇ ਰਹਿੰਦੇ ਆ ਵੀ ਪੰਜਾਬੀਆਂ ਨੂੰ ਪੰਜਾਬ 'ਚ ਰਹਿ ਕੇ ਕੰਮ ਕਰਨਾ ਚਾਹੀਦਾ ਤੇ ਪ੍ਰਵਾਸ ਜਿਹੜਾ ਬਾਹਰ ਜਾਂਦੇ ਸਾਡੇ ਪੰਜਾਬੀ, ਵੀ ਇੱਥੇ ਵੀ ਅਸੀਂ ਜੇ ਮਿਹਨਤ ਕਰਕੇ ਕੰਮ ਕਰੀਏ ਤਾਂ ਇੱਥੇ ਕਾਮਯਾਬ ਹੋ ਸਕਦੇ ਆ। ਆਪਣੇ ਇੱਕ ਵੀਰ ਆ, ਉਹਨਾਂ ਨੇ ਕੰਮ ਸ਼ੁਰੂ ਕੀਤਾ ਆ ਤੇ ਮੈਂ ਉੱਤੇ ਕੁਦਰਤੀ ਮੀਂਹ ਪੈਂਦਾ ਸੀਗਾ, ਰੁਕ ਗਿਆ ਤੇ ਪਾਣੀ ਪੀਣ ਅੰਦਰ ਜਿੱਦਾਂ ਬੈਠਾ ਤੇ ਬਾਹਰ ਮੀਂਹ ਪੈਂਦਾ ਆ ਤੇ ਵੀਰ ਨਾਲ ਗੱਲਬਾਤ ਚੱਲੀ ਤੇ ਅਸੀਂ ਉਹ ਜਿੱਦਾਂ ਵਲੌਗ ਬਣਾਉਣ ਲੱਗੇ ਆ ਤੇ ਬੜਾ ਇੰਟਰਸਟਿੰਗ ਆ, ਨੌਲੇਜ ਦੀਆਂ ਗੱਲਾਂ ਹੋਣਗੀਆਂ, ਤੁਹਾਨੂੰ ਜਾਣਕਾਰੀ ਮਿਲੂਗੀ। ਤੁਸੀਂ ਵੀ ਘਰ ਬਣਾਉਂਦੇ ਆ ਜਾਂ ਕਿਸੇ ਵੀ ਕੰਮ ਵਿੱਚ ਤੁਸੀਂ ਆਪਣੇ ਪੈਲਸ ਵਗੈਰਾ ਜੋ ਵੀ ਕਰਦੇ ਆ ਨਾ, ਤੇ ਉਹਦੇ ਵਿੱਚ ਇਹ ਚੀਜ਼ਾਂ ਤੁਹਾਡੇ ਕੰਮ ਆਉਂਦੀਆਂ। ਤੇ ਵੀਰ ਨਾਲ ਮੈਂ ਹੁਣੇ ਗੱਲ ਕਰਨ ਲੱਗਾ, ਜੁੜੇ ਰਹੀਓ ਨਾਲ ਤੇ ਕੁਛ ਨਾ ਕੁਛ ਸਿੱਖ ਕੇ ਜਾਓਗੇ ਇਸ ਵਲੌਗ ਵਿੱਚ। ਕੱਟ ਦੇ ਭਾਈ। ਲਓ ਵੀ ਭਾਜੀ ਖੜੇ ਆ, ਭਾਜੀ ਨਾਲ ਗੱਲਬਾਤ ਕਰਦੇ। ਭਾਜੀ, ਆਹ ਜਿਹੜਾ ਇੰਨਾ ਲਾਮ ਲਸ਼ਕਰ ਤੁਸੀਂ ਇਦਾਂ ਸਜਾਇਆ ਆ, ਇਹ ਚੀਜ਼ ਹੈ ਕੀ ਹੈ ਜੀ?
ਸਭ ਤੋਂ ਪਹਿਲਾਂ ਤੁਹਾਡੇ ਚੈਨਲ ਤੇ ਮੇਰਾ, ਤੁਹਾਡਾ ਭਾਜੀ ਤੇ ਪੂਰੀ ਪਬਲਿਕ ਦਾ ਧੰਨਵਾਦ। ਮੈਂ ਦਿਲੋਂ ਧੰਨਵਾਦ ਕਰਦਾ ਹਾਂ ਕਿ ਵੀ ਤੁਸੀਂ ਆਏ, ਮੈਨੂੰ ਇੱਕ ਬਹੁਤ ਵਧੀਆ ਕੁਐਸਚਨ ਪੁੱਛਿਆ ਆ। ਦੇਖੋ ਭਾਜੀ, ਸਾਡੇ ਕੋਲ ਜੋ ਇਹ ਪ੍ਰੋਡਕਟ ਲਾਮ ਲਸ਼ਕਰ ਤੁਸੀਂ ਕਹਿੰਦੇ ਆ, ਇਹ ਲਾਮ ਲਸ਼ਕਰ ਤਾਂ ਖੈਰ ਕੋਈ ਨਹੀਂ ਆ। ਇਹ ਸਾਡੇ ਕੋਲ ਪ੍ਰੋਡਕਟ ਹੈਗੇ ਆ ਘਰ ਨੂੰ ਡੈਕੋਰੇਟ ਕਰਨ ਵਾਸਤੇ, interior and exterior flooring ਬਣਾਉਣ ਵਾਸਤੇ ਇੱਕ ਮਾਡਰਨ ਡਿਜ਼ਾਈਨ ਜਿਹੜਾ ਹੁੰਦਾ। ਤੇ ਇਹ ਥੱਲੇ ਰੂਫ ਇਹ
ਤੇ ਸਾਡੇ ਦੇਸੀ ਭਾਸ਼ਾ 'ਚ ਇਹਨੂੰ ਅੱਛਾ, ਹੁਣ ਫਲੋਰਿੰਗ ਕਹਿੰਦੇ, ਪਹਿਲਾਂ ਇਹਨੂੰ ਦਰੀਆਂ ਕਹਿੰਦੇ ਹੁੰਦੇ ਸੀ।
ਫਲੋਰਿੰਗ ਭਾਜੀ, ਫਲੋਰਿੰਗ। ਹਾਂਜੀ।
ਇਹ ਹੁਣ ਜਿੱਦਾਂ ਮਤਲਬ ਚੱਲ ਪਿਆ ਕੰਮ।
ਭਾਜੀ, ਸਾਰੇ ਕੰਮ ਹੁਣ ਹੋ ਗਏ ਆ ਬੰਦ। ਮੈਂ ਐਕਚੁਅਲੀ ਦੱਸਾਂ, ਮੈਂ ਵੀ ਸਾਰਿਆਂ ਤੋਂ ਪਤਾ ਕੀਤਾ ਆ, ਉਹ ਕਹਿੰਦੇ ਯਾਰ ਤੁਸੀਂ ਇਦਾਂ ਦੀ ਚੀਜ਼ ਜੋ ਮਰਜ਼ੀ ਘਰ ਬਣਾ ਲਓ, ਜਿੰਨੇ ਮਰਜ਼ੀ ਮਹਿੰਗੇ ਪੈਸੇ ਲਾ ਲਓ, ਤੁਹਾਨੂੰ ਜਿਹੜੀ ਥੱਲਿਓਂ ਸਿੱਲ ਦੀ ਪ੍ਰੋਬਲਮ ਆਉਣੀ ਆਉਣੀ ਆ, ਪੇਪੜੀ।
ਠੀਕ ਹੈ ਜੀ। ਮਤਲਬ ਸਲਾਬਾ ਜਿਹੜਾ।
ਉਹ ਕੰਪਨੀ ਨੇ ਸੋਚਿਆ ਯਾਰ ਕੋਈ ਇਦਾਂ ਦੀ ਚੀਜ਼ ਕੱਢੀ ਜਾਵੇ ਜਿਹੜੀ ਕਿ ਲੌਂਗ ਲਾਈਫ ਹੋਵੇ, ਸਾਨੂੰ ਇਹ ਜਿਹੜੀ ਸਿੱਲ ਆਉਂਦੀ ਉਹਦੇ ਨਾਲ ਸਾਨੂੰ ਇਹ ਸਾਡੀ ਸਮੱਸਿਆ ਫਾਰ ਐਵਰ ਖਤਮ ਹੋ ਜਾਏ। ਅਸੀਂ ਵਿਜ਼ਿਟ ਕੀਤਾ ਭਾਜੀ ਤਾਮਿਲਨਾਡੂ, ਉੱਥੇ ਇਹਨਾਂ ਦਾ ਹੈੱਡ ਆਫਿਸ ਆ।
ਠੀਕ ਹੈ ਜੀ।
ਅਸੀਂ ਜਾ ਕੇ ਉਹਨਾਂ ਨਾਲ ਗੱਲਬਾਤ ਕੀਤੀ, 5-7 ਦਿਨ ਅਸੀਂ ਉੱਥੇ ਰਹੇ ਵੀ, ਉਹਨਾਂ ਨੇ ਸਾਨੂੰ ਠਹਿਰਾਇਆ ਸੀ। ਅਸੀਂ ਕਿਹਾ ਦੱਸੋ ਜਿਹਦੇ ਕਰਕੇ ਤੁਹਾਡੇ ਬਾਰੇ ਸੁਣਿਆ ਵੀ ਇਹ ਸਹੀ ਗੱਲ ਆ। ਉਹਨਾਂ ਨੇ ਸਾਨੂੰ ਦੱਸਿਆ ਬਈ ਇਹ ਭਾਜੀ ਲੌਂਗ ਲਾਈਫ ਚੀਜ਼ ਆ, ਇਹਨੂੰ ਤੁਸੀਂ ਲਾਓ। ਕਿ ਲੌਂਗ ਲਾਈਫ ਚੀਜ਼ ਇਸ ਕਰਕੇ ਆ, ਇਹ ਪ੍ਰੋਡਕਟ ਭਾਜੀ ਇੰਡੀਆ 'ਚ ਨਹੀਂ ਕਿਤੇ ਬਣਦਾ।
ਅੱਛਾ, ਇਹ ਬਾਹਰੋਂ ਆਉਂਦਾ ਸਾਰਾ ਕੁਛ?
ਇਹ ਬਾਹਰ ਬਣਦੇ ਆ, ਮੈਨੂਫੈਕਚਰਿੰਗ ਸਿਰਫ ਤਾਈਵਾਨ 'ਚ ਹੁੰਦੇ ਆ ਤੇ ਚਾਈਨਾ ਉਹ ਸਮਾਨ ਐਕਸਪੋਰਟ ਕਰਦੀ ਆ। ਤਾਮਿਲਨਾਡੂ ਹੈੱਡ ਆਫਿਸ ਆ, ਦੋ ਸਾਡੇ ਵੇਅਰ ਹਾਊਸ ਸਭ ਤੋਂ ਵੱਡੇ ਖੁੱਲ੍ਹੇ ਸੀ।
ਇਹ ਭਾਜੀ ਤੁਹਾਡੀ ਲੋਕੇਸ਼ਨ ਪਹਿਲਾਂ ਵਿੱਚ ਦੱਸ ਦਿਓ ਵੀ ਜੇ ਕਿਸੇ ਨੇ ਆਉਣਾ ਹੋਵੇ, ਇੱਕ ਨੰਬਰ ਵੀ ਵਿੱਚ ਦੱਸ ਦਿਓ।
ਦੇਖੋ ਭਾਜੀ, ਇਹ ਸਾਰਿਆਂ ਨੂੰ ਪਤਾ ਹੈ ਵੀ ਜਿਹੜਾ ਰੋਡ ਨਵਾਂ ਬਣਿਆ 66 ਫੁੱਟ ਵਾਲਾ,
ਜਮਸ਼ੇਰ ਤੋਂ ਨਿਕਲਦਾ ਸਿੱਧਾ ਮੈਕਡੀ ਵਾਲਾ ਜਿਹੜਾ।
ਮੈਕਡੈਵਨ ਵਾਲਾ।
ਹਾਂਜੀ।
ਉਹ ਰਸਤੇ ਵਿੱਚ ਇੱਕ ਪਿੰਡ ਸੰਸਾਰਪੁਰ ਆਉਂਦਾ, ਇੱਕ ਖੇੜਾ ਆਉਂਦਾ, ਉਹਦਾ ਕ੍ਰੋਸਿੰਗ ਦੇ ਉੱਤੇ ਬਿਲਕੁਲ ਸਾਡਾ ਲਿਖਿਆ ਮਲਟੀ ਸਾਈਂ ਗਲੋਬਲ ਇੰਟੀਰੀਅਰ।
ਠੀਕ ਹੈ ਜੀ।
ਤੇ ਜੇ ਤੁਸੀਂ ਉਧਰ ਨੂੰ, ਮਤਲਬ ਉਹ ਮੇਨ ਸੜਕ ਨੂੰ ਦਿੱਲੀ ਵਾਲੀ ਨੂੰ ਟੱਚ ਜਿਹੜੀ ਕਰਤੀ, ਉਧਰ ਨੂੰ ਜਾਓਗੇ ਤਾਂ ਤੁਹਾਡੇ ਲੈਫਟ ਹੈਂਡ ਆਉਣਾ ਆ। ਜੇ ਤੁਸੀਂ ਉੱਥੋਂ ਮੈਕਡੋਨਲਡ ਤੋਂ ਜਮਸ਼ੇਰ ਨੂੰ ਜਾਂਦੇ ਆ ਤਾਂ ਤੁਹਾਡੇ ਰਾਈਟ ਹੈਂਡ ਆਉਣਾ ਭਾਜੀ।
ਭਾਈ, ਸਾਨੂੰ ਮਾੜਾ ਦਿਖਾ ਲਓ ਤੁਹਾਡੇ ਤੋਂ ਹੈ ਕੀ ਕੀ ਆ।
ਦੇਖੋ ਭਾਜੀ, ਇੱਥੋਂ ਸਾਡਾ ਸਮਾਨ
ਅੱਛਾ, ਇਧਰੋਂ ਹੁੰਦਾ। ਮੈਂ ਕੈਮਰਾ ਗਲਤ ਘੁਮਾ ਲਿਆ, ਸੌਰੀ ਬਈ ਵਿਊਅਰਸ, ਜੁੜੇ ਰਹੀਓ।
ਇਹਨੂੰ ਭਾਜੀ ਕਹਿੰਦੇ ਆ WPC।
ਅੱਛਾ ਜੀ। ਇਹ ਕਿੱਥੇ ਭਾਜੀ, ਇਹ ਕੰਧਾਂ ਨੂੰ ਲੱਗਦੀ ਆ?
ਇਹ ਭਾਜੀ ਕੰਧਾਂ ਨੂੰ ਲੱਗਦੀ ਆ ਤੇ ਹਰੇਕ ਪ੍ਰੋਡਕਟ ਦੇ ਘੱਟੋ ਘੱਟ ਵੀ ਸਾਡੇ ਕੋਲ ਮੈਕਸੀਮਮ 40 ਕੁ ਪੈਟਰਨ ਹੁੰਦੇ, ਜਿਹਦੇ ਵਿੱਚ ਅਸੀਂ ਕਸਟਮਰ ਨੂੰ ਚੁਆਇਸ ਦਿੰਦੇ ਆ ਵੀ ਤੁਸੀਂ ਕਲਰ ਜਿਹੜਾ ਮਰਜ਼ੀ ਲੈ ਲਓ।
ਇਹ ਲੱਕੜ ਆ ਭਾਜੀ ਕਿ ਪਲਾਸਟਿਕ ਹੈ?
ਨਹੀਂ, ਨਹੀਂ, ਨਹੀਂ ਭਾਜੀ, ਇਹ ਜਿਹੜੀ ਹੈ ਇੱਕ ਪਲਾਸਟਿਕ ਇਦਾਂ ਦੀ ਹੈ ਜਿਹੜਾ ਗੱਡੀਆਂ ਦੇ ਵਿੱਚ ਇੰਟੀਰੀਅਰ ਨਹੀਂ ਲੱਗਦਾ?
ਹਾਂਜੀ, ਹਾਂਜੀ, ਹਾਂਜੀ।
ਤੁਸੀਂ ਦੇਖਿਆ ਹੋਣਾ।
ਹਾਂਜੀ।
ਉਹ ਇੰਟੀਰੀਅਰ ਪਲੱਸ ਪੱਥਰ ਨੂੰ ਮਿਕਸ ਕਰਕੇ ਉਹਨਾਂ ਨੇ ਇਹ ਚੀਜ਼ ਤਿਆਰ ਕੀਤੀ ਹੈ ਵੀ ਜਿਹੜੀ ਇਹਨੂੰ ਦੇਖੋ ਭਾਜੀ, ਇਹਨੂੰ ਪਾਣੀ ਦੀ ਕੋਈ ਮਾਰ।
ਠੀਕ ਹੈ ਜੀ।
ਠੀਕ ਆ, ਬਾਰਿਸ਼ ਬੂਰਸ਼ ਜੋ ਪਵੇ, ਕੋਈ ਇਹ ਉਹ ਮਤਲਬ ਨਹੀਂ। ਅੰਦਰੋਂ ਜਿਹੜੀ ਸਿੱਲ ਚੜ੍ਹਦੀ ਸੀ, ਉੱਥੇ ਵੀ ਕੋਈ ਨਾ ਖਰਾਬ ਇਹ ਨਹੀਂ ਹੋਣਾ ਭਾਜੀ, ਕੁਛ ਨਹੀਂ ਇਹਨੂੰ ਹੋਣਾ। ਤੁਸੀਂ ਇਹ ਆ ਵੀ ਵਧੀਆ ਮਿਸਤਰੀ ਤੋਂ ਲੱਗ ਜਾਏ, ਠੀਕ ਠਾਕ ਹੋ ਜਾਏ, ਉਸ ਤੋਂ ਬਾਅਦ ਤੁਸੀਂ ਲਾ ਕੇ ਭੁੱਲ ਜਾਓ। ਕੰਪਨੀ ਤਾਂ ਸਾਨੂੰ ਭਾਜੀ 25, 30, 20, 25 ਸਾਲ ਦੀ ਗਾਰੰਟੀ ਦਿੰਦੀ ਆ, ਪਰ ਕੰਪਨੀ ਇਦਾਂ ਵੀ ਕਹਿੰਦੀ ਆ ਵੀ ਇੰਨਾ ਤਾਂ ਤੁਸੀਂ 100% ਹੀ ਗਾਰੰਟੀ ਆ, ਲੇਕਿਨ ਇਹ ਫਾਰ ਲਾਈਫ ਲਾ ਕੇ ਭੁੱਲ ਜਾਓ ਭਾਈ। ਦੀਵਾਰ ਨਾਲ ਲੱਗ ਗਈ, ਉਹਨੂੰ ਨਟ ਲੱਗ ਜਾਣੇ, ਸਭ ਕੁਝ ਹੋ ਜਾਣਾ। ਮੈਨੂੰ ਦੱਸ ਉਹ ਚੀਜ਼ ਜਾਣੀ ਕਿੱਥੇ ਜਿੰਨੀ ਤੇ ਤੁਸੀਂ ਰਫ ਐਂਡ ਟਫ ਯੂਜ਼।
ਬੰਦਿਆਂ ਦੀ ਗਾਰੰਟੀ ਹੈ ਨਹੀਂ, ਚੀਜ਼ਾਂ ਦੀ ਹੈਗੀ ਆ।
ਚੀਜ਼ਾਂ ਦੀ ਹੈਗੀ। ਤੁਸੀਂ ਇੰਨਾ ਕਹਿ ਸਕਦੇ ਆ ਵੀ ਆਪਣੀ ਯੰਗ ਏਜ ਦੇ ਵਿੱਚ 20-22 ਸਾਲ 'ਚ ਲਾ ਲਿਆ, ਉਸ ਤੋਂ ਬਾਅਦ ਇਹ ਉਦਾਂ ਹੀ ਲੱਗੇ ਰਹਿਣਾ ਆ, ਅਸੀਂ ਹੀ ਜਾਣਾ, ਇਹ ਏਦਾਂ ਹੀ ਰਹਿਣਾ।
ਤੇ ਅੱਗੇ ਕੀ ਆ ਭਾਜੀ ਆਪਣੇ ਕੋਲ?
ਇਹ ਭਾਜੀ ਹੈਗਾ ਵਾਲਪੇਪਰ।
ਵਾਲਪੇਪਰ ਆ?
ਵਾਲਪੇਪਰ ਇਦਾਂ ਸੀ ਵੀ ਪਹਿਲਾਂ ਲੋਕ ਲਾਉਂਦੇ ਸੀਗੇ ਦੀਵਾਰਾਂ ਦੇ ਉੱਤੇ ਵਾਲਪੇਪਰ, ਜਿਸ ਕਾਰਨ ਇਹ ਹੁੰਦਾ ਸੀਗਾ ਵੀ ਉਹਦੀ ਲੁੱਕ ਵਧੀਆ ਬਣ ਜਾਂਦੀ ਸੀ।
ਠੀਕ ਹੈ ਜੀ।
ਲੇਕਿਨ ਕਦੀ ਨਾ ਕਦੀ ਕਿਤੇ ਨਾ ਕਿਤੇ ਵਾਲਪੇਪਰ ਵੀ ਖਰਾਬ ਹੋ ਜਾਂਦਾ ਸੀ।
ਠੀਕ ਹੈ ਜੀ।
ਠੀਕ ਹੈ, ਤੇ ਉਹ ਹੁਣ ਵਾਲਪੇਪਰ ਨੂੰ ਉਹਨਾਂ ਨੇ ਰਿਪਲੇਸ ਕਰਕੇ ਭਾਜੀ ਇਹ ਇੰਟੀਰੀਅਰ ਪ੍ਰੋਡਕਟਸ ਸਾਨੂੰ ਦਿੱਤੇ ਆ।
ਠੀਕ ਹੈ ਜੀ। ਅੱਛਾ ਜੀ।
ਤੇ ਅੱਗੇ ਪੁੱਛੋ ਜੀ ਤੁਸੀਂ, ਹੋਰ ਕੀ ਪੁੱਛੋ।
ਅੱਛਾ ਜੀ, ਹੋਰ ਕੀ ਹੈ ਭਾਜੀ ਆਪਣੇ ਕੋਲ?
ਸਾਡੇ ਕੋਲ ਭਾਜੀ ਹੈਗਾ ਆ।
ਬਈ ਆਹ ਫੀਲਿੰਗ ਜੀ ਤਾਂ ਵਧੀਆ ਆਉਣ ਡਈ ਆ। ਤੇ ਆਹ ਦੇਖਾਂ ਹੱਥ ਮਾਰ ਕੇ ਇਹਨੂੰ।
ਤੁਸੀਂ ਦੇਖੋ ਭਾਜੀ।
ਖੜਕਾ ਸੁਣਦਾ ਤੁਹਾਨੂੰ?
ਭਾਜੀ, ਹੱਥ ਮਾਰ ਕੇ ਵੀ ਦੇਖੋ ਤੇ ਇਦਾਂ ਫੜ ਕੇ ਵੀ ਦੇਖੋ। ਇਹ ਸਾਡੀ ਹੈਗੀ ਆ ਫਲੋਰਿੰਗ ਵਾਸਤੇ।
ਅੱਛਾ ਜੀ।
ਜਿਵੇਂ ਲੋਕੀ ਲਾ ਲੈਂਦੇ ਸੀ ਨਾ ਪਹਿਲਾਂ ਟਾਈਲ, ਕਜਾਰੀਆ ਲਾ ਲਈ, ਫਲਾਣਾ, ਸਾਰੀਆਂ ਵਧੀਆ, ਕੋਈ ਗੱਲ ਨਹੀਂ, ਲੇਕਿਨ ਪਲੱਸ ਪੁਆਇੰਟ ਇਹਦਾ ਇਹ ਆ ਭਾਜੀ ਕਿ ਤੇਲ ਸਿੱਟ ਦੋ, ਪਾਣੀ ਸਿੱਟ ਦੋ, ਫਲਾਣਾ, ਬਜ਼ੁਰਗ, ਯੰਗ, ਕੋਈ ਬੰਦਾ ਤਿਲਕ ਨਹੀਂ ਸਕਦਾ।
ਮਤਲਬ ਲੱਤ ਟੁੱਟਣ ਦਾ ਕੋਈ ਖਤਰਾ ਨਹੀਂ?
ਕੋਈ ਨਹੀਂ, ਨਹੀਂ ਭਾਜੀ, ਲੱਤ ਦੀ ਤੁਸੀਂ ਗੱਲ ਹੀ ਨਾ।
ਤੇ ਅੱਗੇ ਜੀ?
ਇਹ ਹੈਗਾ ਜੀ, ਇਹਨੂੰ ਵੀ ਉਹ WC ਕਹਿੰਦੇ ਆ। ਇਹ ਮਤਲਬ ਤੁਸੀਂ ਬਾਹਰ ਵਾਸਤੇ ਵੀ ਯੂਜ਼ ਕਰ ਸਕਦੇ ਆ, ਐਕਸਟੀਰੀਅਰ ਵਾਸਤੇ।
ਅੱਛਾ ਜੀ।
ਇਹ ਜਿਹੜਾ ਉਹਨਾਂ ਦੇ ਨਾਲੋਂ ਥੋੜਾ, ਉਹ ਜਿਹੜੀਆਂ ਉਹਦੇ ਨਾਲੋਂ ਜ਼ਿਆਦਾ ਸਟਰੈਂਥ ਹੈ ਇਹਨਾਂ ਦੀ।
ਠੀਕ ਹੈ ਜੀ।
ਜ਼ਿਆਦਾ ਸਟਰੈਂਥ ਦਾ ਮਤਲਬ ਵੀ ਬਾਹਰ ਤੁਹਾਡੇ ਜ਼ਿਆਦਾ ਚਾਂਸਸ ਹੈ ਇਹਨਾਂ ਚੀਜ਼ ਦੇ ਵਿੱਚ ਕੋਈ ਨਾ ਕੋਈ ਗੱਡੀ ਲੱਗ ਜਾਂਦੀ, ਕੋਈ ਮੋਟਰਸਾਈਕਲ, ਸਕੂਟਰ ਲੱਗ ਜਾਂਦਾ, ਕੋਈ ਅੰਦਰ ਤਾਂ ਕੋਈ ਚੀਜ਼ ਲੱਗਣੀ ਨਹੀਂ।
ਹਾਂਜੀ।
ਬਾਹਰ ਜ਼ਿਆਦਾ ਚਾਂਸ। ਇਸ ਕਰਕੇ ਇਹਨਾਂ ਨੇ ਇਹ ਪ੍ਰੋਡਕਟ ਨੂੰ ਨਾ ਉਸ ਪ੍ਰੋਡਕਟ ਨਾਲੋਂ ਜ਼ਿਆਦਾ ਸਟਰੋਂਗ ਬਣਾਇਆ। ਸਟਰੋਂਗ ਤਾਂ ਉਹ ਵੀ ਬਹੁਤ ਆ।
ਮਤਲਬ ਗੱਡੀ ਟੁੱਟ ਜਾਣੀ ਹੈ, ਇਹ ਨਹੀਂ ਟੁੱਟਣੀ।
ਇਹ ਤੁਸੀਂ ਸਾਨੂੰ ਅਸੀਂ ਗਏ ਸੀ ਨਾ ਜਦੋਂ ਭਾਜੀ ਉੱਥੇ ਤਾਮਿਲਨਾਡੂ ਕੰਪਨੀ ਦੇ ਵਿੱਚ, ਉਹਨਾਂ ਨੇ ਸਾਨੂੰ ਜਿਹੜੀ ਮਰਜ਼ੀ ਗੱਡੀ ਕਹਿੰਦੇ ਦੇਖੋ, ਉਹਨੇ ਆਪਣੀ ਗੱਡੀ ਉੱਤੋਂ ਦੀ ਇਹ ਸਾਰੀਆਂ ਵਿਛਾ ਕੇ ਜਿਹੜੇ ਗ੍ਰਿਪ ਬਣ ਗਿਆ, ਉੱਤੋਂ ਦੀ ਗੱਡੀ ਲੰਘਾ ਕੇ ਦਿਖਾ ਦਿੱਤੀ ਸੀ।
ਹਾਂਜੀ।
ਉਸ ਤੋਂ ਬਾਅਦ ਹੀ ਅਸੀਂ ਉਹਨਾਂ ਨਾਲ ਐਗਰੀਮੈਂਟ ਕੀਤਾ।
ਓਕੇ। ਠੀਕ ਹੈ ਭਾਜੀ। ਤੇ ਆਹ ਕੀ ਹੈ ਭਾਜੀ?
ਉਹੋ ਹੀ ਡਿਜ਼ਾਈਨ ਆ ਇਹ ਭਾਈ, ਦੀਵਾਰ ਨੂੰ ਵੀ ਲੱਗਦੀ, ਇਹਨੂੰ ਟੂ ਗਰੂਡ ਕਹਿੰਦੇ ਆ ਵੈਸੇ।
ਕੀ ਕਹਿੰਦੇ?
ਅਲੱਗ-ਅਲੱਗ ਨਾਂ ਆ, ਟੂ ਗਰੂਡ।
ਮੇਰਾ ਯਾਰ ਅੰਗਰੇਜ਼ੀ 'ਚ ਹੱਥ ਢਿੱਲਾ ਆ ਉਦਾਂ।
ਪੀਵੀ ਸੌਰੀ, ਟੂ ਗਰੂਡ ਤਾਂ ਆ ਜਿਹੜੀਆਂ ਲਾਈਨਾਂ ਆ ਨਾ, ਇਹ 'ਚ ਦੋ ਆ, ਤਾਂ ਕਰਕੇ ਇਹਨੂੰ ਟੂ ਗਰੂਡ ਕਹਿੰਦੇ ਆ ਭਾਜੀ।
ਅੱਛਾ, ਹਾਂਜੀ। ਹਾਂਜੀ, ਠੀਕ ਹੈ।
ਇਹ ਵੀ ਦੀਵਾਰ ਦੇ ਨਾਲ ਹੀ ਲਾਉਂਦੇ ਆ। ਕਹਿੰਦੇ ਉਹ ਵੀ ਦੀਵਾਰ ਨਾਲ, ਇਹ ਵੀ ਦੀਵਾਰ ਨਾਲ, ਮਤਲਬ ਇਹ ਆ ਕਸਟਮਰ ਦੀ ਚੁਆਇਸ ਕਈ ਕੀ ਕਰਦੇ, ਕਈ ਮਤਲਬ ਹੋਰ ਦਿਮਾਗ ਜ਼ਿਆਦਾ ਲਾਉਂਦੇ, ਉਹ ਕੀ ਕਰਦੇ, ਇਹਨੂੰ ਉੱਤੇ ਛੱਤ ਤੇ ਵੀ ਲਾ ਲੈਂਦੇ ਆ, ਵੀ ਦੇਖਣ ਨੂੰ ਵਧੀਆ ਲੱਗਦਾ।
ਠੀਕ ਹੈ ਜੀ। ਵੀ ਕਿਹੜੀ ਚੀਜ਼ ਉਹਨੇ ਲਵਾਉਣੀ। ਠੀਕ ਹੈ ਜੀ। ਠੀਕ ਹੈ ਜੀ। ਤੇ ਅੱਗੇ ਵੀ ਵੱਧਦੇ ਆ ਵੀ ਹੁਣ ਨਾਲ ਨਾਲ। ਆਹ ਦੇਖੋ, ਆਹ ਡਿਜ਼ਾਈਨ ਕਿੰਨੇ ਕਿੰਨੇ ਸੋਹਣੇ ਸੋਹਣੇ ਆ ਭਾਜੀ ਹੁਣਾਂ ਦੇ।
ਇਹਨਾਂ ਦੀ ਪੀਵੀ
ਆਹ ਦੇਖੋ, ਆਹ ਡਿਜ਼ਾਈਨ ਪਏ ਆ। ਇਹ ਮਤਲਬ ਤੁਸੀਂ ਫਰਸ਼ ਤੇ ਲਵਾ ਸਕਦੇ ਆ ਭਾਈ, ਜਿੱਦਾਂ ਪੱਥਰ ਵਾਲੀ ਫੀਲਿੰਗ ਪੂਰੀ।
ਆ ਤੇ ਤੁਸੀਂ ਹੱਥ ਲਾ ਕੇ ਦੇਖੋ, ਤੁਹਾਨੂੰ ਦੂਰੋਂ ਮਤਲਬ ਇਦਾਂ ਲੱਗਣਾ ਪੱਥਰ, ਤੇ ਜਿਹੜੇ ਤੁਸੀਂ ਹੱਥ ਲਾ ਕੇ ਦੇਖਣਾ, ਤੁਸੀਂ ਦੇਖਣਾ ਵੀ ਇਹਦੇ ਵਿੱਚ ਤਿਲਕਣ ਵਾਲਾ ਤਾਂ ਕੋਈ ਨਾਮ ਨਹੀਂ, ਤੁਸੀਂ ਸਲਿੱਪ ਨਹੀਂ ਕਰ ਸਕਦੇ ਇਹਦੇ।
ਕੋਈ ਨਾਮ ਹੀ ਹੈ ਨਹੀਂ ਕਹਿੰਦੇ ਪੱਥਰ 'ਚ ਫੇਰ ਵੀ ਬੰਦਾ ਤਿਲਕਣ ਦਾ। ਭਾਜੀ ਉਹ ਕੀ ਚੀਜ਼ ਹੈ ਯਾਰ, ਉਹ ਪਹਿਲਾਂ ਦੱਸੋ ਮੈਨੂੰ ਮਾੜਾ ਜਿਹਾ।
ਇਹ ਭਾਜੀ ਜਿੱਦਾਂ ਮੰਨ ਲਓ ਤੁਸੀਂ ਕੋਈ ਪਾਰਕਿੰਗ ਵਾਸਤੇ ਜਾਂ ਘਰ ਦੇ ਉੱਤੇ ਕੋਈ ਸ਼ੈੱਡ ਬਣਾ ਲੈਂਦੇ ਜਾਂ ਗੱਡੀਆਂ ਖੜੀਆਂ ਕਰਨ ਵਾਸਤੇ ਤੁਸੀਂ ਛੱਤ ਬਣਾਉਣੇ, ਉਹਦੇ ਵਿੱਚ ਪਹਿਲਾਂ ਟੀਨ ਸ਼ੀਟਾਂ ਆਉਂਦੀਆਂ ਸੀ ਜਾਂ ਦੂਜੀ ਕੋਈ ਸ਼ੀਟ ਹੁੰਦੀ, ਲੇਕਿਨ ਇਹਦਾ ਪਲੱਸ ਪੁਆਇੰਟ ਸੀ ਕਿ ਜਦੋਂ ਤੁਸੀਂ ਇਹ ਲਾਤੀ ਨਾ, ਇਹਨੂੰ ਕਹਿੰਦੇ ਆ ਸਟੋਨ ਕੋਟਡ ਸ਼ੀਟ।
ਹਾਂਜੀ ਹਾਂਜੀ, ਨੀਲੀਆਂ ਜੀਆਂ। ਅੱਛਾ ਜੀ।
ਸਟੋਨ ਕੋਟਡ, ਇਹਦੇ ਵਿੱਚ ਜਿਹੜੇ ਦਾਣੇ ਦਾਣੇ ਆ ਨਾ, ਪੱਥਰ ਦੇ ਮਤਲਬ ਟਾਈਪ ਉਹ ਬਣਿਆ, ਇਦਾਂ ਦਾ ਕੈਮੀਕਲ ਪਾ ਕੇ, ਇਹ ਕਦੀ ਉਤਰ ਨਹੀਂ ਸਕਦੇ ਤੇ ਕਦੀ ਕੁਛ ਨਹੀਂ। ਇਹਨੂੰ ਤੁਸੀਂ ਆਪਣੇ ਹਿਸਾਬ ਦੇ ਨਾਲ ਉੱਥੇ ਲਾ ਲੈਣਾ।
ਮਤਲਬ ਗੱਡੀ ਦੀ ਸੇਫਟੀ ਲਈ, ਮੀਂਹ ਕਣੀ ਤੋਂ, ਧੁੱਪ ਤੋਂ।
ਹਾਂ, ਗੱਡੀ ਨਹੀਂ, ਕੱਲਾ ਗੱਡੀ ਨਹੀਂ ਭਾਜੀ, ਮਲਟੀਪਰਪਜ਼। ਤੁਸੀਂ ਇਹਦੇ ਥੱਲੇ ਮਤਲਬ ਉੱਤੇ ਛੱਤ ਬਣਾ ਕੇ ਥੱਲੇ ਦਾਣੇ ਵਾਲੇ ਡਰਮ ਰੱਖ ਲਓ,
ਕੁਰਸੀਆਂ ਲਾ ਕੇ ਬਹਿਣ ਲਈ ਬਣਾ ਲਓ ਭਾਵੇਂ।
ਆਪਣਾ ਸਮਾਨ ਰੱਖ ਲਓ।
ਮਤਲਬ ਇਹਦੇ ਵਿੱਚ ਹੀਟ ਵੀ ਮੈਨੂੰ ਲੱਗਦਾ ਕ੍ਰੋਸ ਨਹੀਂ ਹੁੰਦੀ ਹੋਣੀ।
ਹਾਂ, ਇਹਦੇ ਵਿੱਚ ਤੁਸੀਂ ਪ੍ਰੋਡਕਟ ਦੇਖੋ ਭਾਜੀ, ਹੀਟ ਕ੍ਰੋਸ ਹੋਣ ਦਾ ਤਾਂ ਮਤਲਬ ਹੀ ਨਹੀਂ। ਜਿੰਨਾ ਟੈਂਪਰੇਚਰ ਬਾਹਰ ਅਗਰ 40 ਆ ਨਾ, ਤੁਸੀਂ ਇਹਦੇ ਥੱਲੇ ਬਹਿ ਜਾਓਗੇ ਤਾਂ ਉਹ ਟੈਂਪਰੇਚਰ ਨੂੰ 10% ਘੱਟ ਕਰਦੀ ਆ। ਦੇਖੋ ਥੱਲੇ ਸਟੀਲ ਲੱਗੀ ਹੈ, ਦੇਖੋ ਭਾਜੀ ਉੱਤੇ ਆ ਦੇਖੋ ਤੁਸੀਂ ਆਹ ਲੱਗੀ ਸਟੋਨ ਕੋਟਡ, ਸਟੋਨ ਦੇ ਨਾਲ ਇਹ ਕੋਟ।
ਹਾਂ ਬਈ ਆ ਵਾਕਈ। ਆ ਤੇ ਆਹ ਭਾਜੀ ਕੀ ਸੀ ਆਹ? ਇਹ ਵੀ ਦੀਵਾਰ ਨੂੰ ਲਾਉਣ ਵਾਲਾ?
ਹਾਂਜੀ, ਹਾਂ, ਇਹ PVC flat panel ਆ।
ਅੱਛਾ ਜੀ।
ਫਲੈਟ ਮਤਲਬ, ਫਲੈਟ ਦਾ ਮਤਲਬ ਕਿਸੇ ਦੇ ਪਿੱਛੇ ਮਤਲਬ ਇਸ ਤਰੀਕੇ ਦੀ ਆ,
ਓਕੇ, ਮਤਲਬ ਵੱਖੋ ਵੱਖਰੇ ਡਿਜ਼ਾਈਨ ਆ ਇਹਦੇ।
ਇਹ ਇਦਾਂ ਦੀ ਵੀ ਇਹਨੂੰ ਕਹਿੰਦੇ ਫਲੈਟ, ਇਹ ਵੀ ਦੀਵਾਰ ਦੇ ਨਾਲ ਹੀ ਲੱਗਦੀ ਆ ਇਹ ਵੀ। ਤਾਂ ਇਹ ਹੋਰ ਵੀ ਬਹੁਤ ਜ਼ਿਆਦਾ ਸਟਰੋਂਗ ਆ। ਇਹਦਾ ਬਾਕੀਆਂ ਨਾਲੋਂ ਰੇਟ ਥੋੜਾ ਜਿਹਾ, ਬਾਕੀ ਪ੍ਰੋਡਕਟ ਨਾਲੋਂ ਜਿਹੜੇ ਦੀਵਾਰ ਨਾਲ ਲੱਗਦੇ ਉਹਦੇ ਨਾਲੋਂ ਥੋੜਾ ਜਿਹਾ ਜ਼ਿਆਦਾ। ਤੇ ਅਸੀਂ ਘੱਟ ਵਾਲੇ ਵੀ ਲਏ, ਜ਼ਿਆਦਾ ਵੀ, ਕਸਟਮਰ ਦੀ ਜਿਹੜੀ ਚੁਆਇਸ ਪੂਰੀ ਹੋ ਜਾਂਦੀ।
ਚੁਆਇਸ ਹਾਂ, ਮਤਲਬ ਜੇ ਕਿਸੇ ਨੇ ਘੱਟ ਪੈਸੇ ਵੀ ਖਰਚਣੇ ਆ ਤਾਂ ਉਹ ਵੀ ਭਾਈ ਘਬਰਾਇਓ ਨਾ। ਭਾਜੀ, ਆਹ ਕੀ ਆ ਬੜੇ ਖੜਬੜੇ ਜਿਹੇ?
ਇਹ ਖੜਬੜੇ ਜੀ, ਇਹ ਖੜਬੜੇ ਕੁਛ ਨਹੀਂ, ਇਹ ਪੀਸ ਉਹ ਆ ਵੀ ਜਿੱਦਾਂ ਤੁਸੀਂ ਘਰ ਦੀ ਕੋਈ ਛੱਤ ਬਣਾਉਣੇ ਆ।
ਹਾਂਜੀ।
ਜਿੱਦਾਂ ਸੀਲਿੰਗ ਕਰਦੇ ਸੀ ਥੱਲੇ ਆ ਡਾਊਨ।
ਅੱਛਾ, ਇਹ ਲੱਕੜ ਦੀ ਫੀਲਿੰਗ ਦਿੰਦੇ ਆ।
ਇਹ ਲੱਕੜ ਦੀ ਫੀਲਿੰਗ ਤਾਂ ਦਿੰਦੇ ਹੀ ਦਿੰਦੇ ਆ, ਜੋ ਇਹਦੀ ਕੁਆਲਿਟੀ ਆ ਭਾਜੀ, ਐਂ ਕਰਕੇ ਤੁਸੀਂ ਐਂ ਦੇਖੋਗੇ ਨਾ, ਹੈਨਾ?
ਹਾਂਜੀ।
ਉਹ ਪਲਾਸਟਿਕ ਤੇ ਉਹ ਮਿਕਸ ਦੀ ਕੁਆਲਿਟੀ ਆ ਉਹਦੇ ਵਿੱਚ, ਤੇ ਇਹ ਕਦੀ ਖਰਾਬ ਨਹੀਂ ਹੁੰਦੀ। ਇਹਨੂੰ ਪਾਣੀ ਦਾ ਕੋਈ ਅਸਰ ਨਹੀਂਗਾ ਤੇ ਇਹਨੂੰ ਅੱਗ ਦਾ ਵੀ ਕੋਈ ਭਾਜੀ ਅਸਰ ਨਹੀਂ।
ਠੀਕ ਹੈ ਭਾਈ।
ਅੱਗ ਦਾ ਵੀ ਅਸਰ ਨਹੀਂ।
ਅੱਗ ਵੀ ਨਹੀਂ ਅਸਰ ਕਰਦੀ?
ਬਿਲਕੁਲ।
ਭਾਜੀ, ਆਹ ਕੈਮਰੇ ਮੂਹਰੇ ਗੱਲ ਕਹਿਣੀ, ਕੈਮਰਾ ਰੱਬ ਦਾ ਰੂਪ ਹੁੰਦਾ।
ਕੋਈ ਵੀ ਆ ਕੇ ਚੈੱਕ ਕਰ ਲਏ, ਸਾਡੇ ਕੋਲ ਆ ਕੇ ਸਾਨੂੰ ਕਰੇ।
ਅੱਛਾ, ਅੱਗ ਦਾ ਵੀ ਅਸਰ ਨਹੀਂ ਹੁੰਦਾ। ਵਾਹ ਬਈ, ਆਹ ਨਵੀਂ ਗੱਲ ਆ ਪਰ ਵਧੀਆ ਗੱਲ ਆ, ਕੰਮ ਦੀ ਗੱਲ ਆ ਬਈ ਅੱਗ ਦਾ ਵੀ ਇਹਨੂੰ ਕੋਈ ਅਸਰ ਨਹੀਂ ਹੋਣਾ।
ਕਈ ਕਿਸਮ ਦੇ ਆ, ਛੋਟਾ ਲੈ ਲਓ।
ਹਾਂ, ਇਹ ਸਾਰੇ ਵੀ ਆ ਡਿਜ਼ਾਈਨ ਲੱਗੇ ਹੋਏ ਆ।
ਤੁਸੀਂ ਭਾਜੀ ਕਈ ਵਾਰੀ ਬੰਦੇ ਕੁਛ ਕੀ ਕਰਦੇ ਆ ਵੀ ਜਿੱਲੇ ਮੰਨ ਲਓ ਜਿੱਥੇ ਤੁਸੀਂ ਬੈੱਡ ਲਾਇਆ, ਬੈੱਡ ਦੇ ਜਿੱਦਾਂ ਉਹ ਢੋਹ ਦੇ ਪਿੱਛੇ ਫਿਰ ਡਿਜ਼ਾਈਨ ਹੁੰਦਾ ਸੀ ਨਾ ਉਹ ਲੱਕੜੀਆਂ, ਉਹ ਲੋਕੀ ਨਹੀਂ ਲੈਂਦੇ ਵੱਡਾ ਜਿਹਾ, ਉਹ ਲੋਕੀ ਛੋਟੇ ਉਹਦੇ ਵਾਲੇ ਲੈਂਦੇ ਆ, ਬੈਕ ਵਾਲੇ, ਤਾਂ ਕਿ ਅਸੀਂ ਉਹਦੇ ਪਿੱਛੇ ਇਹ ਲਵਾ ਸਕੀਏ ਤਾਂ ਉਹਦੀ ਲੁੱਕ ਸਾਨੂੰ ਇਦਾਂ ਲੱਗੇ ਵੀ ਜਿੱਦਾਂ ਬੈੱਡ ਦੇ ਪਿੱਛੇ ਡਿਜ਼ਾਈਨ ਕਰਵਾਇਆ ਹੈ।
ਹਾਂਜੀ। ਹਾਂਜੀ, ਹਾਂਜੀ। ਦਵਾਈ ਸਹੀ ਗੱਲ ਠੀਕ ਹੈ ਜੀ।
ਉੱਥੇ ਵੀ ਇਹ ਲਾਉਂਦੇ ਆ। ਕਸਟਮਰ ਆ, ਉਹ ਆਪਣੇ ਤਰੀਕੇ ਨਾਲ ਹਰੇਕ ਚੀਜ਼ ਯੂਜ਼ ਕਰਦਾ ਤੇ ਲੇਕਿਨ ਕਿਹੜੀ ਚੀਜ਼ ਜਿੱਥੇ ਮਰਜ਼ੀ ਯੂਜ਼ ਕਰ ਲਓ, 20 ਤੋਂ 25 ਸਾਲ ਦੀ ਕੰਪਨੀ ਸਾਨੂੰ ਕਹਿੰਦੀ ਆ ਵੀ ਪੱਕੀ ਗਾਰੰਟੀ ਆ, ਲੇਕਿਨ ਅਸੀਂ ਕਹਿੰਦੇ ਆ ਵੀ ਤੁਸੀਂ ਫਾਰ ਲਾਈਫ ਵੀ ਸਾਨੂੰ ਆ ਕੇ ਕੋਈ ਪ੍ਰੋਬਲਮ ਦੱਸ ਦਿਓ ਨਾ, ਅਸੀਂ ਤੁਹਾਡੇ ਵਾਸਤੇ ਖੜੇ। ਉਹਦਾ ਕਾਰਨ ਇਹ ਕੀ ਹੈ, ਤੁਹਾਡੇ ਇਸਤੇਮਾਲ ਤੇ ਡਿਪੈਂਡ ਕਰਨਾ। ਭਾਈ ਤੁਸੀਂ ਇਹਦੇ ਵਿੱਚ ਆ ਕੇ ਜ਼ੋਰ ਦੇ ਨਾਲ ਕੋਈ ਗੱਡੀ ਮਾਰ ਦਿੰਦੇ ਆ, ਮੋਟਰਸਾਈਕਲ ਮਾਰ ਦਿੰਦੇ ਆ ਉਹਦੇ ਵਿੱਚ, ਤਾਂ ਫੇਰ ਥੋੜੀ ਬਹੁਤੀ ਤਾਂ ਪ੍ਰੋਬਲਮ ਹੋਣੀ ਹੋਣੀ।
ਹਾਂਜੀ, ਹਾਂਜੀ, ਹਾਂਜੀ।
ਅਦਰਵਾਈਜ਼ ਇੱਕ ਵਾਰੀ ਲੱਗ ਗਈ ਕੋਈ ਪ੍ਰੋਬਲਮ।
ਆਹ ਭਾਜੀ ਅੰਦਰ ਸਾਰਾ ਇਹ ਸਟਾਕ, ਅੱਛਾ, ਤੁਸੀਂ ਜਮ੍ਹਾਂ ਕੀਤਾ।
ਉਹੀ ਚੀਜ਼ਾਂ ਆ, ਲੇਕਿਨ ਇਹ ਕੰਪਨੀ ਦਾ ਇੱਕ ਨੋਰਮਸ ਨੇ ਵੀ ਤੁਹਾਡੇ ਕੋਲ ਇਹ ਜਿਹੜਾ ਵੱਡਾ ਸਟੋਰ ਹੋਣਾ ਚਾਹੀਦਾ।
ਅੱਛਾ, ਅੱਛਾ ਜੀ।
ਜਿੱਥੇ ਤੁਸੀਂ ਆਪਣੇ ਪ੍ਰੋਡਕਟ ਜਿਹੜੇ ਆ ਸਟੋਰ ਕਰ ਸਕੋ।
ਸਟਾਕ ਭਾਜੀ ਹੁਣਾਂ ਨੇ ਜਮ੍ਹਾਂ ਕੀਤਾ। ਭਾਜੀ, ਆਹ ਕੀ ਆ? ਆਹ ਕੀ ਆ?
ਇਹ ਚੀਜ਼ ਭਾਜੀ, ਇਹ ਕਿ ਫੋਮ ਟਾਈਪ ਕੰਪਨੀ ਨੇ ਇੱਕ ਪ੍ਰੋਡਕਟ ਉਹ ਦਿੱਤਾ ਆ।
ਅੱਛਾ ਜੀ।
ਉਹ ਤੇ ਕਈ ਵਾਰੀ ਇਹ ਹੁੰਦਾ ਵੀ ਤੁਸੀਂ ਉਹਨੂੰ ਰੱਖ ਲਓ, ਉਹਦੇ ਵਿੱਚ ਸਸਪੈਂਸ਼ਨ ਨਹੀਂ ਜਿੱਦਾਂ ਆਪਣੇ
ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਉਹ ਕਰਦੀ, ਉਹ ਚੀਜ਼ ਇਦਾਂ ਦੇ ਪ੍ਰੋਡਕਟ ਉਹਦੇ ਨਾਲ ਜੁੜੀਆਂ ਹੋਰ ਕਈ ਚੀਜ਼ਾਂ ਆ, ਲੇਕਿਨ ਲੱਗਦੀਆਂ ਉਹਦੇ ਨਾਲ ਹੀ। ਇਹਨਾਂ ਨੂੰ ਐਕਸੈਸਰੀ ਕਹਿ ਦਿੰਦੇ, ਜਿੱਦਾਂ ਅਸੀਂ ਕਹਿੰਦੇ ਵੀ ਯਾਰ ਸਕੂਟੀ ਲਈ ਜਾਂ ਮੋਟਰਸਾਈਕਲ ਲਿਆ, ਐਕਸੈਸਰੀ ਪਵਾ ਲਈ, ਇਹ ਐਕਸੈਸਰੀ ਆ ਭਾਜੀ।
ਹਾਂਜੀ, ਹਾਂਜੀ, ਭਾਜੀ, ਆਪਣਾ ਨੰਬਰ ਵੀ ਬੋਲ ਦਿਓ ਵਿੱਚ।
ਮੇਰਾ ਨੰਬਰ ਭਾਜੀ, ਐਕਚੁਅਲੀ ਅਜੇ ਮੈਂ ਆਪਣਾ ਪਰਸਨਲ ਨੰਬਰ ਹੀ ਦੇ ਦਿੰਦਾ।
ਹਾਂਜੀ।
ਤੇ ਸਾਡੇ ਕੰਪਨੀ ਦੇ ਨੰਬਰ ਹੈਗੇ ਆ ਸਾਰੇ, ਤੁਸੀਂ ਕਰ ਸਕਦੇ ਆ।
ਕੋਈ ਨੰਬਰ ਦੇ ਦਿਓ ਜਿਹੜਾ ਤੁਹਾਡੇ ਨਾਲ ਕਿਸੇ ਨੇ ਕੰਟੈਕਟ।
ਮੇਰਾ ਨੰਬਰ ਨੋਟ ਕਰਨ ਵਾਲੇ ਮੇਰੇ ਵੀਰ ਨੋਟ ਕਰ ਲੈਣ। ਮੇਰਾ ਨੰਬਰ ਆ 8968312175। Gurmeet Singh, manager marketing, Sai Global Interior, Jamsher Road, Jalandhar. ਇੱਕ ਹੋਰ ਭਾਜੀ ਇਹਦੀ ਖਾਸੀਅਤ ਆ, ਪੂਰੇ ਪੰਜਾਬ ਦੇ ਵਿੱਚ, ਪੂਰੇ ਪੰਜਾਬ ਕਹਿਣ ਲੱਗਾ ਭਾਜੀ, ਪੂਰੇ ਪੰਜਾਬ ਦੇ ਵਿੱਚ ਇਹ ਪਹਿਲਾ ਆਫਿਸ ਇੱਥੇ ਖੁੱਲਿਆ ਹੈ, ਪਹਿਲਾ ਆਫਿਸ।
ਅੱਛਾ ਜੀ।
ਪਹਿਲਾ ਆਫਿਸ। ਹੋਰ ਪੰਜਾਬ 'ਚ ਇਹਦੇ ਇਸ ਪ੍ਰੋਡਕਟ ਦੇ ਨਾਲ ਦਾ ਕੋਈ ਆਫਿਸ ਨਹੀਂਗਾ। ਕੰਪਨੀ ਵੱਲੋਂ ਮਤਲਬ ਜਿਹੜਾ ਬਿਜ਼ਨਸ ਵਿੱਚ ਦੇ ਪ੍ਰੋਡਕਟ ਹੈ, ਪਹਿਲਾ ਆਫਿਸ ਇੱਥੇ ਖੁੱਲਿਆ।
ਠੀਕ ਹੈ ਜੀ।
ਠੀਕ ਹੈ, ਤੇ ਅੱਗੇ ਜਿਹੜੇ ਆਫਿਸ ਖੁੱਲਣਗੇ।
ਫਿਰ ਤੁਸੀਂ ਰੇਟ ਭਾਜੀ ਇਹਦਾ ਹੋਲਸੇਲ ਦਾ ਦਿੰਦੇ ਆ ਕਿੱਦਾਂ?
ਅਸੀਂ ਜੋ ਰੇਟ ਮਤਲਬ ਪ੍ਰੋਡਕਟ ਦਾ ਕੰਪਨੀ ਨੇ ਜਾਂ ਮੈਨੂਫੈਕਚਰਰ ਨੇ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਮਤਲਬ ਸੈੱਟ ਕੀਤਾ, ਉਹਦੇ ਹਿਸਾਬ ਨਾਲ ਹੀ ਰੇਟ ਲਾਉਂਦੇ ਆ। ਤੁਸੀਂ ਬਾਹਰ ਜਾ ਕੇ ਵੀ ਚੈੱਕ ਕਰ ਲਿਓ ਕੰਪੈਰੀਜ਼ਨ ਕੀ ਆ। ਰੇਟਸ ਹੋ ਸਕਦਾ ਆ 5-10 ਰੁਪਏ ਜ਼ਿਆਦਾ ਹੋਣ ਆਮ ਸ਼ੀਟ ਨਾਲ ਜਿਹੜੀ ਬਾਜ਼ਾਰ ਦੀ ਆ, ਲੇਕਿਨ ਕੁਆਲਿਟੀ ਦੇ ਹਿਸਾਬ ਨਾਲ ਜਿਹੜੇ ਤੁਸੀਂ ਜਾਓਗੇ ਨਾ, ਤੇ ਉਹ ਭਾਜੀ ਸ਼ੀਟ ਤੁਸੀਂ ਫੜ ਕੇ ਦੇਖੋ ਤਾਂ ਉਸੇ ਵੇਲੇ ਕਰੈਕ ਹੋ ਜਾਣੀ ਆ, ਤਾਂ ਇਨ ਫਾਰ ਲਾਈਫ ਚੱਲਣਾ, ਤੇ ਕੁਆਲਿਟੀ ਦੇ ਨਾਲ ਤਾਂ ਕੋਈ ਕੰਪਰੋਮਾਈਜ਼ ਹੈ ਹੀ ਨਹੀਂ।
ਹਾਂਜੀ ਦੋਸਤੋ, ਤੁਹਾਨੂੰ ਭਾਜੀ ਦੀਆਂ ਗੱਲਾਂ ਕਿੱਦਾਂ ਦੀਆਂ ਲੱਗੀਆਂ? ਤੇ ਇਹ ਚੀਜ਼ ਤੁਹਾਡੇ ਫਾਇਦੇ ਦੀ ਆ ਤੇ ਤੁਸੀਂ ਇਹਨਾਂ ਨਾਲ ਸੰਪਰਕ ਵੀ ਕਰ ਸਕਦੇ ਆ। ਤੇ ਭਾਈ ਆਪਾਂ ਨੂੰ ਦਿਓ ਆਗਿਆ, ਕਿਉਂਕਿ ਮੀਂਹ ਹਟ ਗਿਆ ਤੇ ਆਪਾਂ ਘਰ ਨੂੰ ਚੱਲੀਏ। ਚੰਗਾ ਜੀ।